ਸਤਲੁਜ ਦਾ ਕਹਿਰ ਲਗਾਤਾਰ ਜਾਰੀ ਹੈ। ਸਤਲੁਜ ਦਾ ਕਹਿਰ ਹੈ ਉਹ ਜਿਹੜਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਤਾਂ ਅੱਜ ਨਿਹਾਲੇ ਵਾਲੇ ਦੇ ਜਿਹੜੀਆਂ ਜ਼ਮੀਨਾਂ ਉਹ ਪਾਣੀ ਦੇ ਵਿੱਚ ਜਿਹੜਾ ਧੜਾ ਧੜ ਜਿਹੜੀਆਂ ਧਸਦੀਆਂ ਜਾ ਰਹੀਆਂ। ਤਾਂ ਮੇਰੇ ਪਿੱਛੇ ਤੁਸੀਂ ਤਸਵੀਰ ਦੇਖ ਸਕਦੇ ਹੋ, ਇਸ ਵਕਤ ਅਸੀਂ ਖੜੇ ਹਾਂ ਫਿਰੋਜ਼ਪੁਰ ਦੇ ਨਿਹਾਲੇ ਵਾਲਾ ਦੇ ਨਜ਼ਦੀਕ ਜਿਹੜੀ ਹੈ ਬੀਐਸਐਫ ਦੀ ਜਿਹੜੀ ਵਾਟਰ ਵਿੰਗ ਜਿਹੜੀ ਹੈ ਪੋਸਟ ਸੀਗੀ, ਤਾਂ ਉਹ ਪੋਸਟ ਤਾਂ ਇਹ ਤੁਸੀਂ ਦੇਖ ਸਕਦੇ ਹੋ, ਉੱਚੇ ਉੱਚੇ ਜਿਹੜੇ ਟਿਊਬਾਂ ਦੇਖ ਰਹੇ ਹੋ, ਇਹ ਟਿਊਬਾਂ ਜਿਹੜੀਆਂ ਵਾਟਰ ਵਿੰਗ ਦੀਆਂ ਨੇ। ਇਸ ਟਿਊਬਾਂ ਦੇ ਰਾਹੀਂ ਜਿਹੜਾ ਇੱਕ ਆਰਜੀ ਪੁਲ ਬਣਾਇਆ ਜਾਂਦਾ ਹੈ। ਇਹ ਟਿਊਬਾਂ ਨੇ, ਟਿਊਬਾਂ ਦੇ ਉੱਤੇ ਜਿਹੜੇ ਇਹ ਫੱਟੇ ਲਗਾ ਕੇ ਇੱਕ ਆਰਜੀ ਪੁਲ ਹੈ ਜਿਹੜਾ ਕਰੀਬ ਹੈ ਛੇ ਮਹੀਨੇ ਲਈ ਚੱਲਿਆ ਚੱਲਦਾ ਹੈ, ਉਸ ਤੋਂ ਬਾਅਦ ਉਸ ਨੂੰ ਬੰਦ ਕਰ ਦਿੱਤਾ ਜਾਂਦਾ ਹੈ। ਇਹ ਪਹਿਲਾਂ ਇਹ ਤਸਵੀਰਾਂ ਦੇਖ ਲਓ, ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਇਹ ਟਿਊਬਾਂ ਵਾਲਾ ਪੁਲ ਹੈ ਔਰ ਜਿਹੜਾ ਕਿ ਪਾਣੀ ਦੀ ਪੂਰੀ ਜਿਹੜੀ ਮਾਰ ਦੇ ਵਿੱਚ ਜਿਹੜਾ ਆ ਚੁੱਕਿਆ ਹੈ। ਇਸ ਵਕਤ ਜਿਹੜਾ ਪੂਰਾ ਜਿਹੜਾ ਕਿ ਇਹ ਪੁਲ ਤਹਿਸ ਨਹਿਸ ਹੋ ਚੁੱਕਿਆ ਹੈ। ਤਾਂ ਦੂਜੀ ਤਸਵੀਰ ਦਿਖਾਵਾਂਗਾ, ਸਤਲੁਜ ਕਹਿਰ ਦੇ ਨਾਲ ਬੀਐਸਐਫ ਦੀ ਵਾਟਰ ਵਿੰਗ ਪੋਸਟ ਹੈ, ਉਹ ਵੀ ਜਿਹੜੀ ਹੈ ਪਾਣੀ ਦੀ ਜਿਹੜੀ ਹੈ ਚਪੇਟ ਦੇ ਵਿੱਚ ਆ ਚੁੱਕੀ ਹੈ। ਤੁਹਾਨੂੰ ਲਗਾਤਾਰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਸਤਲੁਜ ਦੇ ਕਹਿਰ ਦੀਆਂ। ਸਤਲੁਜ ਦਾ ਕਹਿਰ ਹੈ ਜਿਹੜਾ ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਚਾਹੇ ਪਾਣੀ ਜ਼ਰੂਰ ਘਟਿਆ, ਪਾਣੀ ਦਾ ਕਿਊਸਕ ਜ਼ਰੂਰ ਘਟਿਆ, ਪਰ ਕਹਿਰ ਜਿਹੜਾ ਉਹ ਤੇਜ਼ੀ ਨਾਲ ਵੱਧ ਰਿਹਾ। ਇਹ ਤੁਸੀਂ ਹਾਲਾਤ ਦੇਖ ਰਹੇ ਹੋ, ਇੱਥੇ ਵਾਟਰ ਵਿੰਗ ਜਿਹੜੀ ਹੈ ਪੋਸਟ ਸੀ ਬੀਐਸਐਫ ਦੀ, ਉਹ ਜਿਹੜੀ ਪਾਣੀ ਦੀ ਚਪੇਟ 'ਚ ਆ ਗਈ ਹੈ ਔਰ ਵਾਟਰ ਵਿੰਗ ਜਿਹੜੀ ਹੈ ਕਿ ਉਹਦੇ ਤੇ ਜਿਹੜੇ ਆਰਜੀ ਇੱਥੋਂ ਇਹ ਆਰਜੀ ਪੁਲ ਬਣਾਉਂਦੀ ਹੈ। ਆਰਜੀ ਪੁਲ ਦੇ ਰਾਹੀਂ ਬੀਐਸਐਫ ਦੇ ਜਵਾਨ ਹੈ ਜਿਹੜਾ ਉਹ ਪੈਟਰੋਲਿੰਗ ਲਈ ਜਿਹੜੀ ਹੈ ਉਹ ਅੱਗੇ ਤੁਸੀਂ ਦੇਖ ਸਕਦੇ ਹੋ। ਅਸੀਂ ਅੱਗੇ ਵੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਕੰਡਿਆਲੀ ਜਿਹੜੀ ਤਾਰ ਹੈ ਔਰ ਉੱਥੇ ਕਈ ਜਿਹੜੀ ਬੀਐਸਐਫ ਦੀਆਂ ਛੋਟੀ ਛੋਟੀਆਂ ਚੌਂਕੀਆਂ ਬਣੀਆਂ ਹੋਈਆਂ ਨੇ, ਜਿੱਥੇ ਦੁਸ਼ਮਣਾਂ ਦੇ ਉੱਤੇ ਜਿਹੜੀ ਹੈ ਪੈਣੀ ਨਜ਼ਰ ਰੱਖੀ ਜਾਂਦੀ ਹੈ ਔਰ ਸਮਗਲਰਾਂ ਦੇ ਉੱਤੇ ਜਿਹੜੀ ਨਜ਼ਰ ਰੱਖੀ ਜਾਂਦੀ ਹੈ। ਉਸ ਲਈ ਜਿਹੜੀ ਹੈ ਵਾਟਰ ਵਿੰਗ ਹੈ, ਵਾਟਰ ਵਿੰਗ ਜਿਹੜੀ ਹੈ, ਵਾਟਰ ਵਿੰਗ ਦੀ ਜਿਹੜੀਆਂ ਤੁਹਾਨੂੰ ਤਸਵੀਰਾਂ ਲਗਾਤਾਰ ਦਿਖਾਇਆ, ਜਿਹੜਾ ਕਿ ਪੂਰਾ ਪਾਣੀ ਦੀ ਮਾਰ ਦੇ ਹੇਠਾਂ ਆ ਚੁੱਕਿਆ ਹੈ ਔਰ ਪੂਰੀ ਜਿਹੜੀ ਹੈ ਵਾਟਰ ਵਿੰਗ ਹੈ ਉਹ ਪਾਣੀ ਦੇ ਵਿੱਚ ਰੁੜ ਚੁੱਕੀ ਹੈ। ਉਸ ਦੀ ਨਿਸ਼ਾਨੀ ਦਿਖਾਵਾਂਗੇ। ਇੱਕ ਜਿਹੜੀ ਹੈ ਬੀਐਸਐਫ ਦੀ ਜਿਹੜੀ ਹੈ ਇਹ ਬਾਥਰੂਮ, ਆਰਜੀ ਬਾਥਰੂਮ ਜਿਹਨੂੰ ਕਵਾਂਗੇ, ਉਹ ਹਜੇ ਕਿਤੇ ਨਾ ਕਿਤੇ ਦਾ ਰੁਕਿਆ, ਪਰ ਤੇਜ਼ ਬਹਾਅ ਦੇ ਵਿੱਚ ਇਹ ਵੀ ਕਿਤੇ ਨਾ ਕਿਤੇ ਜਿਹੜਾ ਪਾਣੀ ਦੇ ਵਿੱਚ ਜੀ ਚਪੇਟ ਵਿੱਚ ਆ ਸਕਦਾ। ਤਾਂ ਤੁਹਾਨੂੰ ਲਗਾਤਾਰ ਤਸਵੀਰਾਂ ਦਿਖਾਈਆਂ ਔਰ ਵਾਟਰ ਵਿੰਗ ਇੱਥੋਂ ਜਿਹੜਾ ਇੱਕ ਆਰਜੀ ਪੁਲ ਬਣਦਾ, ਤਾਂ ਬੀਐਸਐਫ ਦੇ ਜਵਾਨ ਜਿਹੜਾ ਇਹ ਪੁਲ ਦੇ ਰਾਹੀਂ ਔਰ ਪਰਲੇ ਪਾਸੇ ਜਾਂਦੇ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕੰਡਿਆਲੀ ਤਾਰ ਹੈ ਤੇ ਉਹ ਕੰਡਿਆਲੀ ਤਾਰ ਤੁਸੀਂ ਦੇਖ ਸਕਦੇ ਹੋ, ਕੰਡਿਆਲੀ ਤਾਰ ਦੇ ਨਾਲ ਕਈ ਜਿਹੜੇ ਤੁਸੀਂ ਵਾਈਟ ਪਿੱਲਰਸ ਟਾਈਪ ਦੇਖ ਰਹੇ ਹੋ, ਉਹ ਜਿਹੜੀਆਂ ਛੋਟੀ ਛੋਟੀਆਂ ਬੀਐਸਐਫ ਦੀਆਂ ਚੌਂਕੇ ਨੇ, ਜਿੱਥੇ ਜਾ ਕੇ ਇਹ ਜਿਹੜੇ ਆ ਕਿ ਆਪਣੀ ਦੁਸ਼ਮਣਾਂ ਦੇ ਉੱਤੇ ਨਜ਼ਰ ਰੱਖਦੇ ਨੇ ਔਰ ਕਈ ਗਤੀਵਿਧੀਆਂ ਦੇ ਨਜ਼ਰ ਰੱਖੀ ਜਾਂਦੀ ਹੈ। ਪਰ ਅੱਜ ਪਾਣੀ ਦੀ ਮਾਰ ਨੇ ਕਿਤੇ ਨਾ ਕਿਤੇ ਜਿਹੜਾ ਹੈ ਕਿ ਇਹ ਪੋਸਟ ਨੂੰ ਜਿਹੜਾ ਬਹਾ ਕੇ ਰੱਖ ਦਿੱਤਾ। ਤਾਂ ਦੂਜੇ ਪਾਸੇ ਸਤਲੁਜ ਕਹਿਰ ਜਿਹੜਾ ਕਿ ਨਿਹਾਲੇ ਵਾਲੀ ਦੀ ਜਿਹੜੇ ਹੈ ਕਿਸਾਨਾਂ ਦੀ ਜ਼ਮੀਨ ਹੈ ਉਹ ਜਿਹੜੀ ਪਾਣੀ ਦੀ ਜਿਹੜੀ ਹੈ ਲਪੇਟ ਵਿੱਚ ਆ ਚੁੱਕੀ ਹੈ। ਪਾਣੀ ਤੁਸੀਂ ਦੇਖ ਸਕਦੇ ਹੋ ਕਿੰਨੀ ਤੇਜ਼ੀ ਨਾਲ ਵੱਧ ਰਿਹਾ ਹੈ ਔਰ ਜ਼ਮੀਨ ਜਿਹੜੀ ਹੈ ਹੌਲੀ ਹੌਲੀ ਜਿਹੜੀ ਹੈ ਪਾਣੀ ਦੀ ਮਾਰ ਹੇਠਾਂ ਆ ਰਹੀ ਹੈ। ਤਾਂ ਇਹ ਤੁਸੀਂ ਦੇਖ ਸਕਦੇ ਹੋ, ਇਹ ਜਿਹੜੀ ਤਰੇੜਾਂ ਆ ਚੁੱਕੀਆਂ, ਤਾਂ ਇਸ ਤਰ੍ਹਾਂ ਜੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਇਸ ਤਰ੍ਹਾਂ ਜਿਹੜੀ ਹੈ ਪਾਣੀ ਦੇ ਵਿੱਚ ਹੌਲੀ ਹੌਲੀ ਜਿਹੜੀ ਹੈ ਜ਼ਮੀਨ ਜਿਹੜੀ ਉਹ ਧਸਦੀ ਜਾ ਰਹੀ ਹੈ। ਤਾਂ ਤੁਸੀਂ ਜਦੋਂ ਸਾਰੀਆਂ ਤਰੇੜਾਂ ਦੇਖ ਰਹੇ ਹੋ ਔਰ ਇਸ ਦੇ ਨਾਲ ਨਾਲ ਮੈਂ ਤੁਹਾਨੂੰ ਦਿਖਾਊਂਗਾ ਸਤਲੁਜ ਦਾ ਜਿਹੜਾ ਕਹਿਰ ਹੈ ਕਿਵੇਂ ਜਿਹੜਾ ਹੈ ਜ਼ਮੀਨਾਂ ਦੇ ਉੱਤੇ ਜਿਹੜਾ ਨਜ਼ਰ ਆ ਰਿਹਾ, ਕਿਉਂਕਿ ਜ਼ਮੀਨ ਅਗਰ ਪਾਣੀ ਜ਼ਮੀਨ ਦੇ ਵਿੱਚ ਜਿਹੜੇ ਫਸਲਾਂ ਵਿੱਚ ਆਉਂਦਾ ਹੈ ਤਾਂ ਪਾਣੀ ਉੱਤਰ ਜਾਂਦਾ, ਤਾਂ ਕਿਤੇ ਨਾ ਕਿਤੇ ਕਿਸਾਨ ਝੋਨੇ ਤੋਂ ਬਾਅਦ ਜਿਹੜੀ ਹੈ ਕਣਕ ਦੀ ਫਸਲ ਬੀਜ ਸਕਦਾ ਹੈ। ਪਰ ਅੱਜ ਜਿਹੜੀ ਜ਼ਮੀਨ ਜਦੋਂ ਪਾਣੀ ਵਿੱਚ ਚਲੀ ਜਾਏਗੀ ਤਾਂ ਕਿਸਾਨ ਦੀ ਜਿਹੜੀ ਹੈ ਜ਼ਮੀਨ ਜਿਹੜੀ ਤਹਿਸ ਨਹਿਸ ਹੋਏਗੀ। ਕਿਸਾਨ ਜਿਹੜਾ ਹੈ, ਦੇਸ਼ ਦਾ ਅੰਨਦਾਤਾ ਹੈ, ਉਹ ਕੀ ਖਾਏਗਾ, ਕੀ ਖਵਾਏਗਾ? ਤਾਂ ਹਾਲਾਤ ਇਹ ਦੂਜੀ ਤਸਵੀਰ ਤੁਸੀਂ ਦੇਖੋ ਕਿ ਪਾਣੀ ਰਫ਼ਤਾਰ ਕਿੰਨੀ ਤੇਜ਼ ਹੈ ਔਰ ਜਿਹੜਾ ਕਿ ਕੁਛ ਹੀ ਘੰਟਿਆਂ ਦੇ ਵਿੱਚ ਹੀ ਜਿਹੜੇ ਹੈ ਪੂਰੇ ਦਰਖਤ ਆਪਣੀ ਲਪੇਟ ਦੇ ਵਿੱਚ ਲੈ ਲਏ ਨੇ। ਤਾਂ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਸਤਲੁਜ ਦੇ ਕਹਿਰ ਦੀਆਂ। ਤਾਂ ਦੂਜੇ ਪਾਸੇ ਤੁਸੀਂ ਕੰਡਿਆਲੀ ਦੇ ਤਾਰ ਦੇ ਨਾਲ ਤੁਸੀਂ ਦੇਖ ਸਕਦੇ ਹੋ ਇੱਕ ਜਿਹੜਾ ਪਿੰਡ ਹੈ ਕਾਲੂ ਵਾਲਾ, ਉਹ ਜਿਹੜਾ ਕਿ ਪੂਰਾ ਪਾਣੀ ਦੀ ਮਾਰ ਦੇ ਵਿੱਚ ਆ ਚੁੱਕਿਆ ਹੈ। ਦੱਸਦੇ ਕਿ ਕਾਲੂ ਵਾਲਾ ਜਿਹੜਾ ਪਿੰਡ ਹੈ, ਅ, ਕਾਲੂ ਅ, ਕਾਲੂ ਵਾਲਾ ਪਿੰਡ, ਤੁਸੀਂ ਇਹ ਦੇਖੋ ਕੰਡਿਆਲੀ ਤਾਰ ਦੇਖ ਰਹੇ ਹੋ, ਇਹ ਜਿਹੜੀ ਹੈ ਕਿ ਆਪਣੀ ਬਾਰਡਰ ਦੀ ਤਾਰ ਹੈ, ਇੰਟਰਨੈਸ਼ਨਲ ਤਾਰ ਹੈ, ਇਸ ਤੋਂ ਪਾਰ ਜਿਹੜਾ ਪਾਕਿਸਤਾਨ ਹੈ। ਤਾਂ ਬੀਐਸਐਫ ਦੀ ਜਿਹੜੀਆਂ ਇੱਥੇ ਕਈ ਛੋਟੀ ਛੋਟੀਆਂ ਜਿਹੜੀਆਂ ਚੌਂਕੀਆਂ ਬਣੀਆਂ ਹੋਈਆਂ ਨੇ, ਜਿੱਥੇ ਉਹਨਾਂ ਵੱਲੋਂ ਜਿਹੜੀ ਹੈ ਪੈਟਰੋਲਿੰਗ ਰਾਤ ਔਰ ਦਿਨ ਕੀਤੀ ਜਾਂਦੀ ਹੈ ਤਾਂ ਕਿ ਦੁਸ਼ਮਣਾਂ ਦੇ ਉੱਤੇ ਜਿਹੜੀ ਹੈ ਪੈਣੀ ਨਜ਼ਰ ਰੱਖੇ, ਸਮਗਲਰਾਂ ਦੇ ਉੱਤੇ ਜਿਹੜੀ ਪੈਣੀ ਨਜ਼ਰ ਰੱਖੀ ਜਾ ਸਕੇ। ਤਾਂ ਮੈਂ ਤੁਹਾਨੂੰ ਦੱਸਿਆ ਸੀ ਕਾਲੂ ਵਾਲਾ, ਕਾਲੂ ਵਾਲਾ ਜਿਹੜਾ ਕਿ ਤਿੰਨ ਤਰਫੋਂ ਜਿਹੜਾ ਸਤਲੁਜ ਦੇ ਨਾਲ ਘਿਰਿਆ ਹੋਇਆ ਹੈ ਔਰ ਜਿਹੜਾ ਇੱਕ ਤਰਫ ਜਿਹੜੀ ਹੈ ਪਾਕਿਸਤਾਨ ਔਰ ਹਿੰਦੁਸਤਾਨ ਦੀ ਕੰਡਿਆਲੀ ਤਾਰ ਹੈ। ਤਾਂ ਹਾਲਾਤ ਤੁਹਾਨੂੰ ਲਗਾਤਾਰ ਦਿਖਾ ਰਿਹਾ ਸਤਲੁਜ ਦਾ ਕਹਿਰ। ਤੁਸੀਂ ਦੇਖ ਸਕਦੇ ਹੋ, ਜਿਵੇਂ ਲੋਕਾਂ ਨੇ ਦੱਸਿਆ ਕਿ ਇਹ ਤੁਸੀਂ ਦੇਖ ਸਕਦੇ ਹੋ ਜ਼ਮੀਨ, ਇਹ ਦੇਖ ਸਕਦੇ ਹੋ ਕਿ ਉਹ ਜਿਹੜੀ ਵਾਈਟ ਕਲਰ ਦੀ ਜ਼ਮੀਨ ਜਿਹੜੀ ਦਿਖ ਰਹੀ ਹੈ, ਇਹ ਜਿਹੜਾ ਸਤਲੁਜ ਜਿਹੜਾ ਹੈ, ਕਿਤੇ ਨਾ ਕਿਤੇ ਜਿਹੜਾ ਉੱਥੇ ਚੱਲ ਰਿਹਾ ਸੀਗਾ। ਹੁਣ ਅਹ, ਕਰੀਬ ਜਿਵੇਂ ਦ- ਇਹਨਾਂ ਵੱਲੋਂ ਦੱਸਣ ਚੌਵੀ ਅ, ਘੰਟਿਆਂ ਦੇ ਵਿੱਚ ਜਿਹੜਾ ਜ਼ਮੀਨ ਇਹਨੂੰ ਜਿਹੜਾ ਹੈ ਆਪਣੀ ਲਪੇਟ ਵਿੱਚ ਲੈ ਗਿਆ। ਕਰੀਬ ਡੇਢ ਤੋਂ ਦੋ ਕਿੱਲੇ ਅ, ਵਾੜ ਜਿਹੜੀ ਹੈ ਤਾਂ ਉਸਦੇ ਨਾਲ ਕਰੀਬ ਹੈ ਸੈਂਕੜੇ ਏਕੜ ਜਿਹੜੀ ਜ਼ਮੀਨ ਹੈ ਉਹ ਪਾਣੀ ਦੀ ਚਪੇਟ ਦੇ ਵਿੱਚ ਜਿਹੜੀ ਆ ਚੁੱਕੀ ਹੈ। ਤਾਂ ਇੱਥੋਂ ਤੱਕ ਕਿ ਇਹ ਜਿਹੜਾ ਦਰਖਤ ਤੁਸੀਂ ਦੇਖ ਰਹੇ ਹੋ, ਇੱਕ ਨਿੰਮ ਦਾ ਦਰਖਤ ਹੈ, ਇਹ ਜਿਹੜਾ ਹੈ ਕਿ ਕੁਛ ਹੀ ਛਣਾਂ ਦੇ ਵਿੱਚ ਜਿਹੜਾ ਹੈ ਪਾਣੀ ਜਿਹੜਾ ਆਪਣੀ ਲਪੇਟ 'ਚ ਲੈ ਲੇਗਾ। ਇਹ ਦੋ ਦਰਖਤ ਹੈ ਤਾਂ ਕੁਛ ਹੀ ਛਣਾਂ ਦੇ ਵਿੱਚ ਜਿਹੜੇ ਆ ਪਾਣੀ ਦੀ ਲਪੇਟ ਵਿੱਚ ਆ ਜਾਣਗੇ। ਤਾਂ ਸਾਡੇ ਨਾਲ ਕੁਝ ਲੋਕ ਨੇ ਤਾਂ ਇੱਥੇ ਪਹੁੰਚੇ ਹੋਏ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਹਾਲਾਤ ਕੀ ਬਣ ਚੁੱਕੇ ਨੇ ਇਸ ਵਕਤ। ਇੱਕ ਵਾਰੀ ਫਿਰ ਜਿਹੜਾ ਹੈ ਪਿੰਡ ਜਿਹੜਾ ਹੈ ਕਿ ਕਾਲੂ ਅ, ਜਿਹੜਾ ਹੈ ਕਿ ਨਿਹਾਲੇ ਵਾਲਾ ਦੇ ਅਸੀਂ ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ ਸਰ?
ਮੇਜਰ ਸਿੰਘ ਮੇਰਾ ਨਾਮ।
ਮੇਜਰ ਸਿੰਘ ਜੀ, ਕੀ ਹਾਲਾਤ ਹੈ ਪਾਣੀ ਨੂੰ ਲੈ ਕੇ ਸਰ?
ਹਾਲਾਤ ਤਾਂ ਬਹੁਤ ਮਾੜੇ ਜੀ, ਵੇਖ ਲਓ ਪਾਣੀ ਤੁਹਾਡੇ ਸਾਹਮਣੇ। ਉਹਨੇ ਲੋਕਾਂ ਕਿਸਾਨ ਜਿਹੜੇ ਘੱਟ ਜ਼ਮੀਨਾਂ ਵਾਲੇ ਨੇ, ਉਹ ਇਸ ਪਾਣੀ ਦੀ ਮਾਰ ਵਿੱਚ ਜ਼ਿਆਦਾ ਆਏ ਨੇ। ਇਧਰ ਸਾਰੇ ਜਿੰਨੇ ਵੀ ਲੋਕ ਰਹਿਣ ਦੇ ਨੇ, ਕਿਸੇ ਦੀ ਕਿੱਲਾ ਜ਼ਮੀਨ, ਕਿਸੇ ਦੀ ਦੋ ਕਿੱਲੇ ਜ਼ਮੀਨ, ਸਾਰੇ ਜਾਣੀ ਕਿ ਬਹੁਤੀ ਜ਼ਮੀਨਾਂ ਵਾਲੇ ਨੇ ਤੇ ਪਾਣੀ ਦੀ ਮਾਰ ਜਿਹੜੀ ਉਹਨਾਂ ਨੂੰ ਬੇਹੱਦ ਤੱਕ ਬਹੁਤ ਜ਼ਿਆਦਾ ਮਾਰ ਪਈ ਇਹਨਾਂ ਲੋਕਾਂ ਨੂੰ।
ਤੁਸੀਂ ਇਸੇ ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ, ਮੇਰਾ ਨਾਲ ਪਿੰਡ ਅਲੀ ਕੇ ਹੈਗਾ ਜੀ ਉੱਥੋਂ। ਅਲੀ ਕੇ।
ਅਲੀ ਕੇ ਪਿੰਡ ਦੇ। ਹਾਂ ਬਿਲਕੁਲ, ਅਲੀ ਕੇ ਤਾਂ ਹੁਣ ਠੀਕ ਹੈ ਸਾਰਾ ਬੰਦ ਆ?
ਹਾਂਜੀ ਹਾਂਜੀ, ਉੱਥੇ ਬੰਨ ਦੇ ਉੱਤੇ ਉਹ ਵੀ ਪਰ ਜਨਤਾ ਨੇ ਕੰਟਰੋਲ ਕੀਤਾ ਜੀ, ਸਰਕਾਰਾਂ ਕੋਲੋਂ ਇਸ ਦਾ ਹੱਲ ਨਹੀਂ ਹੋਇਆ।
ਸਰਕਾਰਾਂ ਕੋਲ ਨਹੀਂ ਹੋਇਆ। ਤਾਂ ਇਹ ਅਪੀਲ ਕੀ ਕਰਦੇ ਹੋ ਕਿ ਜਨਤਾ ਨੇ ਜਿੱਥੇ ਹਬੀਬ ਕੇ ਬੰਨ ਬੰਨਿਆ ਤਾਂ ਇਹ ਹੁਣ ਜਿਹੜਾ ਹੈ ਕਿ ਨਿਹਾਲੇ ਵਾਲਾ ਦੇ ਨਾਲ ਹੀ ਜਿਹੜੀ ਹੈ ਕੱਸੋ ਕੇ ਪੋਸਟ ਬੀਐਸਐਫ ਦੀ ਪੋਸਟ ਹੈ, ਅ, ਜਿਹੜੀ ਬਿਲਕੁਲ ਦਰਿਆ ਦੇ ਨਾਲ ਹੀ ਹੈ, ਇੱਕ ਵਾਟਰ ਵਿੰਗ ਹੈ, ਉਹਨੂੰ ਆ ਕੇ ਮਜਬੂਰ ਕੀਤਾ ਜਾਵੇ।
ਨਹੀਂ ਉਹਨਾਂ ਕੋਲ। ਬਿਲਕੁਲ ਕਰਨਾ ਚਾਹੀਦਾ ਜੀ। ਇੱਥੇ ਜਿਹੜਾ ਹੋਣਾ ਜੇ ਪਾ- ਇਹਦਾ ਡਿੱਗੀ ਗਈ ਜ਼ਮੀਨ ਤੇ ਲੋਕਾਂ ਦੇ ਘਰਾਂ ਤੱਕ ਪਹੁੰਚ ਜਾਊਗਾ ਪਾਣੀ ਜੀ। ਸਾਡੀ ਇਹੀ ਸਰਕਾਰ ਦੇ ਅੱਗੇ ਅਪੀਲ ਏ, ਇੱਥੇ ਪ੍ਰਸ਼ਾਸਨ ਨੂੰ ਭੇਜਿਆ ਜਾਵੇ ਤੇ ਜਿੱਦਾਂ ਅਲੀ ਕੇ ਬੰਨ ਮਜ਼ਬੂਤ ਕੀਤਾ, ਇਹਨੂੰ ਵੀ ਕਰਿਆ ਜਾਵੇ।
ਆ ਬਿਲਕੁਲ, ਅਸੀਂ ਆਪਣੀ ਚੈਨਲ ਦੇ ਮਾਧਿਅਮ ਨਾਲ ਜਿਹੜੇ ਆ ਲੋਕਾਂ ਨਾਲ ਅਪੀਲ ਕਰਦੇ ਆ, ਲੋਕਾਂ ਤੋਂ ਅਪੀਲ ਕਰਦੇ ਆ ਕਿ ਉਹ ਜਿਹੜੇ ਵੱਧ ਤੋਂ ਵੱਧ ਇੱਥੇ ਜਿਹੜੇ ਆ ਕਿ ਇਹ ਜਿਹੜੀ ਹੈ ਜਾਲ ਬੰਨਣ ਵਾਲੀ ਰੱਸੀਆਂ ਨੇ, ਗ- ਮਿੱਟੀ ਦੇ ਗੱਟੇ ਹੈ ਔਰ ਸੂਏ ਹੈ ਔਰ ਕਈ ਜਿਹੜੇ ਹੈ ਸਮੱਗਰੀਆਂ ਜਿਹੜੇ ਇੱਥੇ ਲੈ ਕੇ ਪਹੁੰਚਾਉਣ ਤਾਂ ਕਿ ਪਾਣੀ ਦੀ ਮਾਰ ਨੂੰ ਬਚਾਇਆ ਜਾ ਸਕੇ। ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਇੱਥੇ ਲੋਕ ਜਿਹੜੇ ਪਹੁੰਚੇ ਹੋਏ ਆ। ਸਰ, ਕਿਹੜਾ ਪਿੰਡ ਹੈ ਸਰ ਆਪਣਾ?
ਆਪਣਾ ਪਿੰਡ ਐਕੂ ਵਾਲਾ ਜੀ।
ਅੱਕੂ ਵਾਲਾ।
ਹਾਂਜੀ।
ਤਾਂ ਇੱਥੇ ਸਰ ਕਿਵੇਂ ਸੇਵਾ ਲਈ?
ਸੇਵਾ ਲਈ ਆਏ ਆਪਣੇ ਪਿੰਡੋਂ ਚਾਰ ਪੰਜ ਮੁੰਡੇ ਆਏ ਤੇ ਨਾਲ ਇੱਕ ਆਪਣਾ ਸੱਜਣ ਬਿੱਲੀ ਉਹ ਜੇਸੀਬੀ ਲੈ ਕੇ ਆਇਆ, ਤੇ ਜਿਵੇਂ ਪਤਾ ਲੱਗਾ ਕਿ ਇੱਥੇ ਢਾਹ ਆ ਗਿਆ ਬੰਮ- ਦਰਿਆ ਤੇ ਕਾਫੀ ਜ਼ਮੀਨਾਂ ਖੋਰ ਕੇ ਲਈ ਜਾਂਦਾ ਹੈ। ਤੇ
ਤਾਂ ਕਿੰਨੇ ਸਮੇਂ 'ਚ ਕਿੰਨੀ ਕੁ ਜ਼ਮੀਨ ਜਿਹੜੀ ਹੈ ਪਾਣੀ ਦੀ ਮਾਰ 'ਚ ਆ ਗਈ ਸਰ?
ਅੱਜ ਸਵੇਰੇ ਆ ਕੇ ਉਹ ਪ- ਸਵੇਰੇ ਕਾਫੀ ਆਂਦੇ ਸੀ, ਇਸ ਤੋਂ ਪਰਾਂ ਸੀ, ਤੇ ਰਾਤੋਂ ਰਾਤ ਇਸ ਤੋਂ ਇੱਕ ਕਿੱਲਾ ਜ਼- ਦਰਿਆ ਪਰਾਂ ਵਗਦਾ ਪਿਆ ਸੀ, ਤੁਸੀਂ ਇਹ ਦੇਖ ਸਕਦੇ ਹੋ, ਤੇ ਇੱਥੋਂ ਤੱਕ ਆ ਗਿਆ। ਤੇ ਸਾਡੇ ਵੇਂਦਿਆਂ ਵੇਂਦਿਆਂ ਦੋ ਤਿੰਨ ਕਰਮਾ ਘੰਟਾ ਹੋ ਗਿਆ ਸਾਨੂੰ, ਦੋ ਤਿੰਨ ਕਰਮਾ ਹੋਰ ਅੰਦਰ ਨੂੰ ਆ ਚੁੱਕਿਆ। ਜਿਵੇਂ ਜਿਵੇਂ ਜ਼ਿਆਦਾ ਖਾਰ ਪੈਂਦੀ ਹੈ ਤੇ ਕਾਫੀ ਪਾਣੀ ਇੱਧਰ ਨੂੰ ਤੋਂ ਜ਼ਮੀਨ ਖੋਰੀ ਜਾਂਦਾ ਜੀ।
ਤਾਂ ਜੇ ਸੁਣਨ ਚ ਆਇਆ ਕਿ ਜਿਸ ਜਗ੍ਹਾ ਤੇ ਆਪਾਂ ਖੜੇ ਆ, ਇੱਥੇ ਬੀਐਸ ਦੀ ਵਾਟਰਿੰਗ ਜਿਹੜੀ ਪੋਸਟ ਸੀਗੀ, ਉਹ ਵੀ ਪਾਣੀ 'ਚ ਆ ਗਈ।
ਹਾਂਜੀ ਹਾਂਜੀ, ਉਹ ਵੀ ਆ ਗਈ ਜੀ। ਬਾਕੀ ਵੀ ਆਹ ਜਿਹੜਾ ਪੁਲ ਇਹ ਇਹ ਜਾਂਦਾ ਸੀ ਨਾ ਪਿੰਡ ਅਗਲਾ ਕਾਲੂ ਵਾਲੇ ਨੂੰ, ਤੇ ਉਸ ਤੋਂ ਦਰਿਆ ਦਾ ਚੜਾਈ ਜ਼ਿਆਦੀ ਹੋਣ ਕਾਰਨ ਕਿ ਆ ਬੀਐਸਐਫ ਦਾ ਸਮਾਨ ਚੁੱਕ ਚੁੱਕ ਕੇ ਤੋਂ ਲਈ ਜਾਂਦੀ ਕਿ ਇੱਥੋਂ ਜਿਹੜਾ ਪਾਣੀ ਦਾ ਢਾਹ ਇੱਧਰ ਹੋਰ ਨਾ ਉੱਥੇ ਤੱਕ ਪਹੁੰਚ ਜਾਵੇ, ਤੋਂ ਇਸ ਕਰਕੇ ਉਹਨਾਂ ਆਪਦੀਆਂ ਪੋਪਲਾਈਨਾਂ ਜਾਂ ਹਾਈਡਰੇ ਲਾਏ ਹੋਏ, ਜਲਦੀ ਤੋਂ ਜਲਦੀ ਇੱਥੋਂ ਸਮਾਨ ਚੱਕਿਆ ਜਾਵੇ।
ਵੀ ਪਾਣੀ ਵੱਧ ਰਿਹਾ।
ਹਾਂਜੀ ਹਾਂਜੀ, ਪਾਣੀ ਵੱਧ ਪਾਣੀ ਤਾਂ।
ਢਾਹ ਦੇ ਕਾਰਨ ਹੀ ਵੱਧ ਢਾਹ ਢਾਹ ਕਾਫੀ ਲੱਗ ਰਹੀ ਨਾ, ਇਸ ਕਾਰਨ ਹੀ ਇਹ ਸਮਾਨ ਕੱਢੀ ਜਾ ਰਿਹਾ, ਕਿਉਂਕਿ ਜੇ ਇਸੇ ਹਾਲਾਤ ਨਾਲ ਮੰਨ ਲਓ ਚੱਲੀ ਜਾਂਦਾ ਪਾਣੀ, ਜਿੱਦਾਂ ਹੁਣ ਅੱਜ ਢਾਹ ਲੱਗ ਰਹੀ ਆ, ਇਹ ਰਾਤ ਰਾਤ ਮੇਰੇ ਹਿਸਾਬ ਨਾਲ ਇਹ ਇਸ ਤੱਕ ਪਹੁੰਚ ਜਾਊਗਾ ਇਹਨਾਂ ਦੇ ਪੁਲ ਜਿੱਥੇ ਇਹਨਾਂ ਸਮਾਨ ਰੱਖਿਆ ਹੋਇਆ ਬੀਐਸਐਫ ਦਾ, ਤਾਂ ਕਰਕੇ ਜਲਦੀ ਕਰ ਰਹੇ ਆ। ਇੱਕ ਦੂਸਰੀ ਅਪੀਲ ਇਹ ਵੀ ਜਿੱਦਾਂ ਹੁਣ ਪਾਣੀ ਆਇਆ, ਇਸ ਤਰ੍ਹਾਂ ਤੇਈ ਚ ਆਇਆ ਸੀ, ਹਾਲੀ ਤੱਕ ਤਾਂ ਕਿਸਾਨਾਂ ਤੋਂ ਤੇਈ ਵਾਲੇ ਵੀ ਹਾਲੀ ਜ਼ਮੀਨਾਂ ਸੈੱਟ ਨਹੀਂ ਹੋਈਆਂ ਤਕਰੀਬਨ। ਹਾਲੀ ਤੁਸੀਂ ਇੱਧਰ ਦੇਖੋ, ਕਾਫੀ ਏਰੀਆ ਉੱਦਾਂ ਹੀ ਪਿਆ ਵਾ, ਤੇ ਹੁਣ ਤਾਂ ਫਿਰ ਸਥਿਤੀ ਉਦੋਂ ਵੀ ਬਿਹਤਰ ਤੋਂ ਬਿਹਤਰ ਹੋ ਗਈ, ਕਾਫੀ ਰੇਤਾ ਚੜ੍ਹ ਚੁੱਕੀ ਆ।
ਹਾਂ, ਤਾਂ ਹਾਲਾਤ ਜਿਹੜੇ ਆ ਕਿ ਤੇਈ ਦੇ ਹਜੇ ਸਾਹਮਣੇ ਨਹੀਂ ਸੀਗਾ, ਤਾਂ ਪੱਚੀ ਵਾਲੀ ਫਿਰ ਮਾਰ ਆ ਗਈ।
ਪੱਚੀ ਦੇ ਤਾਂ ਉਸ ਤੋਂ ਵੀ ਜ਼ਿਆਦਾ ਤਬਾਹੀ ਲਾਤੀ ਆ ਜੀ ਤੇਈ ਤਾਂ।
ਹਾਂ, ਬਿਲਕੁਲ ਬਿਲਕੁਲ, ਤੁਸੀਂ ਦੇਖ ਸਕਦੇ ਹੋ ਇਹ ਜਿਹੜੇ ਲੋਕ ਸੀਗੇ ਪਿੰਡ ਦੇ ਵਿੱਚ ਜਿਹੜੀ ਸੇਵਾ ਕਰਨ ਆਏ ਨੇ। ਤਾਂ ਸਾਡੇ ਚੈਨਲ ਰਾਹੀਂ ਇੱਕ ਅਪੀਲ ਵੀ ਕਰ ਰਹੇ ਹਾਂ ਕਿ ਜਿਹੜਾ ਹੈ ਇਸ ਵਕਤ ਹਾਲਾਤ ਦੀ ਗੱਲ ਕੀਤੀ ਜਾ ਰਹੀ ਹੈ ਕਿ ਨਿਹਾਲੇ ਵਾਲਾ ਦੇ ਸਤਲੁਜ ਦੇ ਕੰਢੇ ਇਸ ਵਕਤ ਅਸੀਂ ਖੜੇ ਹਾਂ, ਜਿੱਥੇ ਵਾਟਰ ਵਿੰਗ ਦੀ ਬੀਐਸਐਫ ਦੀ ਪੋਸਟ ਸੀਗੀ, ਉਹ ਵੀ ਜਿਹੜੀ ਕਿਤੇ ਨਾ ਕਿਤੇ ਪਾਣੀ ਚਪੇਟ 'ਚ ਆ ਗਈ। ਤਾਂ ਮੇਰੇ ਪਿੱਛੇ ਤੁਹਾਨੂੰ ਤਸਵੀਰਾਂ ਦਿਖਾਈਆਂ ਕਿ ਬੀਐਸਐਫ ਵੱਲੋਂ ਜਿਹੜੀ ਹੈ ਕਿ ਆਪਣੇ ਜਿਹੜੀ ਇਹ ਟਿਊਬਾਂ ਔਰ ਜਿਹੜੇ ਹੈ ਅਹ, ਫੱਟੇ ਸੀਗੇ ਲੱਕੜ ਦੇ, ਜਿਹਦੇ ਉੱਤੇ ਆਰਜੀ ਪੁਲ ਬਣਾਇਆ ਸੀਗਾ।